ਦੇ ਸਾਹਿਬਜ਼ਾਦਿਆਂ ਨੇ ਧਰਮ ਨਹੀਂ ਛੱਡਿਆ, ਦੀਨ ਨਹੀਂ ਗਵਾਇਆ ਔਰ ਰੰਗੇ ਦੀ ਵਜੀਦੇ ਦੀ ਪਰਵਾਹ ਨਹੀਂ ਕੀਤੀ, ਜੈਕਾਰੇ ਛੱਡਦੇ ਰਹੇ ਕਚਹਿਰੀਆਂ ਦੇ ਵਿੱਚ। ਦੂਜੇ ਦਿਨ ਉਹਨਾਂ ਦੇ ਨਾਲ ਸਖਤੀ ਕੀਤੀ ਗਈ, ਤੁਹਾਨੂੰ ਮਾਰ ਦਿੱਤਾ ਜਾਵੇਗਾ, ਸਜ਼ਾ ਦਿੱਤੀ ਜਾਵੇ। ਕਿਹਾ ਹੀ ਨਹੀਂ, ਇਤਿਹਾਸਕਾਰਾਂ ਨੇ ਲਿਖਿਆ ਕਿ ਪਿੱਪਲ ਬਾਂਧ ਗਲੇਲੇ ਮਾਰੇ, ਪਿੱਪਲਾਂ ਦੇ ਨਾਲ ਬੰਨ੍ਹ ਬੰਨ੍ਹ ਕੇ ਤੂਤ ਦੀਆਂ ਛਟੀਆਂ ਨਾਲ ਕੁੱਟਿਆ ਗਿਆ ਸਾਹਿਬਜ਼ਾਦਿਆਂ ਨੂੰ, ਕੋਮਲ ਜਿੰਦਾਂ ਨੂੰ। ਉਹਨਾਂ ਦੀਆਂ ਉਂਗਲਾਂ ਦੇ ਵਿੱਚ ਮਸ਼ਟਾਲ ਪਾ ਕੇ ਮਾਸ ਸਾੜਿਆ ਗਿਆ, ਭੁੱਖੇ ਰੱਖਿਆ ਗਿਆ, ਕੁੱਟਿਆ ਗਿਆ। ਬਾਬਾ ਫਤਿਹ ਸਿੰਘ ਜੀ ਦੀ ਅੱਖ ਦੇ ਵਿੱਚ ਇੱਕ ਗਲੇਲਾ ਲੱਗਿਆ। ਅੱਖ ਸਾਡੀ ਸਰੀਰ ਦਾ ਸਭ ਤੋਂ ਕੋਮਲ ਅੰਗ ਹੈ। ਗਲੇਲਾ ਵੱਜਦੇ ਸਾਰ ਅੱਖਾਂ ਦੇ ਵਿੱਚੋਂ ਧਰਾਲਾਂ ਖੂਨ ਦੀਆਂ ਵਹਿ ਤੁਰੀਆਂ। ਹੱਥ ਪਿੱਛੇ ਬੰਨੇ ਹੋਏ ਨੇ ਬਾਬਾ ਜੀ, ਹੱਥ ਅੱਖ ਦੇ ਉੱਤੇ ਹੱਥ ਵੀ ਨਹੀਂ ਮਲ ਸਕਦੇ ਆਪਦਾ, ਹੱਥ ਪਿੱਛੇ ਬੰਨੇ ਹੋਏ। ਪਾਪੀ ਵਜੀਦੇ ਨੂੰ ਤਰਸ ਨਹੀਂ ਆਇਆ ਕੋਮਲ ਜਿੰਦਾਂ ਤੇ। ਸਾਹਿਬਜ਼ਾਦਿਆਂ ਨੂੰ ਅਸਹਿ ਤੇ ਅਕਹਿ, ਜਿਹੜੇ ਕਹੇ ਨਹੀਂ ਜਾ ਸਕਦੇ, ਇਹ ਜ਼ਬਾਨ ਦੱਸਣ ਤੇ ਵੀ ਥਰ-ਥਰ ਕੰਬਦੀ ਹੈ, ਜਿਹੜੇ ਸਰੀਰ ਤੇ ਸਹੇ ਵੀ ਨਹੀਂ ਜਾ ਸਕਦੇ, ਇਹੋ ਜਿਹੇ ਤਸੀਹੇ ਦਿੱਤੇ ਸਾਹਿਬਜ਼ਾਦਿਆਂ ਨੂੰ, ਡਰਾਬੇ ਦਿੱਤੇ, ਤਸੀਹੇ ਦਿੱਤੇ, ਸਜ਼ਾਵਾਂ ਦਿੱਤੀਆਂ। ਪਰ ਧੰਨ ਗੁਰੂ ਦੇ ਲਾਲ, ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਡਰ ਆਏ, ਡਰ ਵਿੱਚ ਨਹੀਂ ਆਏ, ਲਾਲਚਾਂ ਵਿੱਚ ਨਹੀਂ ਆਏ, ਘਬਰਾਏ ਨਹੀਂ। ਹਰ ਹੀਲਾ ਵਜੀਦੇ ਨੇ ਵਰਤਿਆ। ਕੱਲ੍ਹ ਨੂੰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ, ਕੱਲ੍ਹ ਨੂੰ ਬਾਕੀ ਰਹਿੰਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਾਂਗੇ।